ਦੇਸ਼ ਤੇ ਅੱਜ ਕਾਜੀ ਲੀਡਰਸ਼ਿਪ ਸਾਰੇ ਵਰਗਾਂ ਮੈਂ ਕਿਹਾ ਯਾਰ ਬਾਈਟ ਕਰੇ ਹਾਂਜੀ ਹਾਂਜੀ ਦੇਖੋ ਪਾਈ ਹੋਏ ਪਾਸੇ ਅਜੋਕਨ ਕੋਈ ਨਹੀਂ ਕੋਈ ਬਾਈ ਮੋਬਾਈਲ ਪਿੱਛੇ ਕਰੋ ਜਾ ਬੇਸ ਤੋਂ ਠੀਕ ਹੈ ਦੇ ਪਾਵਨਪੁਰ ਸਤਿਖੱਟ ਟੀਮ ਮੋਬਾਈਲ ਪਿੱਛੇ ਕਰੋ ਯਾਰ ਮੋਬਾਈਲ ਹਟੋ ਕਰ ਲੀਦਾ ਔਰ ਸਾਰਿਆਂ ਨੇ ਨਾਲ ਸਕੇ ਆਪਣੀ ਜਿਹੜੀ ਸੇਵਾ ਦਿੱਤੀ ਆ ਅੱਜ ਪ੍ਰੋਲੀਬ ਦੀ ਸੇਵਾ ਜਿਹੜੀ ਹੋਰ ਚੱਲੇਗੀ ਪਰ ਮੈਂ ਸਾਰੇ ਫਤਿਹਗੰਜ ਜ਼ਿਲ੍ਹੇ ਦਾ ਵੀ ਆਸ-ਪਾਸ ਦਾ ਵੀ ਪੰਜਾਬ ਦੇ ਹੋਰ ਵੀ ਸਾਰੇ ਆਰਥਿਕ ਵਰਕਰਾਂ ਨੂੰ ਧੰਨਵਾਦ ਕਰਦਾ ਕਿ ਵੱਡੀ ਗਿਣਤੀ ਚ ਸਾਰਿਆਂ ਨੇ ਆ ਕੇ ਸੇਵਾ ਤੇ ਹਿੱਸਾ ਪਾਇਆ ਔਰ ਕਾਲਪੁਰ ਕਰਕੇ ਅਰਦਾਸ ਹੈ ਕਿ ਪਰਮਾਤਮਾ ਸਾਰਿਆਂ ਦੀ ਜਿਹੜੀ ਸੇਵਾ ਹੈ ਪਰਵਾਹ ਕਰੇ ਉਹ ਤੋਂ ਤੁਹਾਡਾ ਹੁਕਮ ਹੈ ਕਿੰਤੂ ਉਹਨਾ ਤਿੰਨ ਚੋਕ ਪਰਿੰਤੂ ਬੰਤਰਨ ਕੀਤਾ ਜਾ ਰਿਹਾ ਹੈ ਜਿਹੜੀ ਸੇਵਾ ਸਪਉਂਦੀ ਸੀ ਕਿ ਸੇਵਾ ਇਤਨੀ ਨਹੀਂ ਆਮਦ ਮੰਨੋ ਜੋ ਇੱਕ ਸਟੇਟਮੈਂਟ ਪਾਸ ਕੀਤੀ ਗਈ ਹੈ ਕਿ ਜਿਹੜੀ ਸੇਵਾ ਲਗਾਈ ਗਈ ਹੈ ਉਹ ਥੋੜੀ ਆ ਔੜੀ ਉਹਨਾ ਕਾਫੀ ਆ ਉਹਨੇ ਟਵੀਟ ਕੀਤਾ ਇਸ ਮਾਮਲੇ ਲੈ ਕੇ ਕਿਉਂਕਿ ਗੱਲ ਇਹ ਹੈ ਕਿ ਫੈਸਲਾ ਸਹਿਮਤ ਹਰਦੇ ਸੱਤ ਤੇ ਫੈਸਲੇ ਦੇ ਉੱਤੇ ਜਿਹੜੇ ਇਦਾਂ ਐਕਚੁਅਲੀ ਟਵੀਟ ਕਰਦੇ ਆ ਜਾਂ ਸਟੇਟਮੈਂਟ ਦਿੰਦੇ ਆ ਇਹ ਕਿਸਮ ਦੀ ਅਕਾਲ ਪਤੀ ਸਾਹਿਬ ਦੀ ਸਰਵੋਚਤਾ ਉਹਨਾਂ ਦਿਨੋ ਕੀ ਜਿਹੜੀ ਗੱਲ ਹੈ ਕਿਸ ਕਰਕੇ ਜੋ ਹਕੂਮੰਦਾਂ ਇਹ ਰਮਨ ਮਾਲਿਕ ਜੀ ਨੂੰ ਪੁੱਛੋ ਕਿ ਜਦੋਂ ਦੁਨੀਆਵੀ ਅਦਾਲਤਾਂ ਦਾ ਕਿਸੇ ਛੋਟੀ ਅਦਾਲਤ ਦਾ ਵੀ ਕਦੀ ਫੈਸਲਾ ਆਇਆ ਉਦੋਂ ਨਹੀਂ ਤੁਹਾਡੀ ਟਵੀਟ ਕਰਨ ਦੀ ਹਿੰਮਤ ਬੈਠੀ ਨੂੰ ਕਿਉਂਕਿ ਪਤਾ ਹੁੰਦਾ ਚਾਹ ਸਾਹਿਬ ਨੇ ਬਿਲਾ ਲੈਣਾ ਹੈ ਕਿ ਮਾਨਹਾਂ ਦੀ ਦੇ ਵਿੱਚ ਤੇ ਜੇ ਸਿੱਖਾਂ ਦੀ ਸਰਵੋਚਨ ਸੰਸਥਾ ਦਾ ਫੈਸਲਾ ਹੋਵੇ ਤੇ ਜੋ ਮਰਜ਼ੀ ਬੋਲੀਦਾ ਏ ਇਹਨਾਂ ਨੂੰ ਇਹਨਾਂ ਕਿਤੋਂ ਬਰਿਆਵਤ ਵਿੱਚ ਰਹਿ ਕੇ ਸਾਰੇ ਨੂੰ ਗੱਲ ਕਰਨੀ ਚਾਹੀਦੀ ਹੈ ਚੰਗਾ ਲੱਗਦਾ। ਆ ਇੱਕ ਰਮਨਜੀਤ ਮਿੱੱਟੂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਦਰਿੰਦਰ ਤੋੜਾ ਨੇ ਜਿਹੜਾ ਇਹ ਇਨਸੀਡੈਂਟ ਕੀਤਾ ਹੈ ਇਹ इमोशनल ਹੋ ਕੇ ਕੀਤਾ ਹੈ ਉਹਨੂੰ ਮਾਫ਼ ਕਰ ਦੇਣਾ ਚਾਹੀਦਾ ਹੈ। ਕਿਉਂਕਿ ਜਿਹੜੇ ਬੱਦੀ ਸਿੰਘਾਂ ਨੂੰ ਅਸੀਂ ਕਿੰਨੇ ਕਿੰਨਾ 30-30 ਸਾਲ ਤੋਂ ਵੱਧ ਸੱਜਾ ਕੱਟ ਲਈ ਹੈ। ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਜਨ ਸਿੰਘ ਨਾਲ ਨਹੀਂ। ਇਹ ਸਰਦਾਰ ਰਵੀ ਸਿੰਘ ਮਿੱੱਟੂ ਜਿੰਨੇ ਸਰਦਾਰ ਸੁਖਬੀ ਸਿੰਘ ਬਾਦਲ ਦੇ ਉੱਤੇ ਜਿਹੜੇ ਸਤਿਕੰਨ ਸਿਣੀ ਮੰਦਿਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ ਉੱਥੇ ਤੇ ਬਿੱਟੂ ਜੀ ਇਹ ਕਹਿੰਦੇ ਆ ਕਿ इमोशनल ਤੇ ਜਿਨ੍ਹਾਂ ਨੇ 30-30 ਸਾਲ ਤੋਂ ਵੱਧ ਜਿਹੜੀਆਂ ਪਾਂਸੀ ਦੀਆਂ ਕੋਠੜੀਆਂ ਦੇ ਵਿੱਚ ਪੁਜਾਰੀ ਨੇ ਆ ਉਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਚਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਤਨਾਲ ਬਹੁਤ ਵੱਡੀ ਬੇਨਸਾਖੀ ਕਿਉਂਕਿ ਇਹ ਦੋਗਣੀ ਨੀਤੀ ਕਿਉਂ ਹੈ ਬਿੱਟੂ ਹਬ ਮੈਂ ਆਪਾਂ ਵੱਡਾ ਮਨ ਕਰਨ ਕਦੀ ਅਸੀਂ ਮੰਨਤਾ ਤੇ ਕੀ ਚੀਜ਼ਾਂ ਰਿਤਾਤੀਆਂ ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਗਏ ਆ ਕਿ ਦੇਖੋ ਜੀ ਮੇਰੇ ਦਾਦਾ ਮਾਰਿਆ ਹਾਲੇ ਸਜਾ ਉਹਨਾਂ ਨੇ ਤੇ 30 ਸਾਲ ਤੋਂ ਵੱਧ ਕੱਟ ਲਈ ਆ ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇੰਨੀ ਚੀਜ਼ਾਂ ਯਾਦ ਕਰਦੀ ਦੋਗਣੀ ਨੀਤੀ ਨਾ ਬਣਾਉਣ ਪਹਿਲਾਂ ਕੁਝ ਕਰਕੇ ਦਿਖਾਉਣ ਫਿਰ ਦੂਜਿਆਂ ਨੂੰ ਮੁਤੱਦਿਨ